ਢੀਂਡਸਾ ਪਰਿਵਾਰ ਵੱਲੋਂ ਸੱਦੀ ਵਰਕਰ ਮਿਲਣੀ ਦੇ ਵਿੱਚੋਂ ਆਊਟਕਮ ਕੀ ਹੈ, ਕੀ ਨਿਕਲਿਆ ਔਰ ਤੁਸੀਂ ਨੀਝ ਲਾ ਕੇ ਕੀ ਸਮਝਿਆ? ਢੀਂਡਸਾ ਸਾਹਿਬ ਪ੍ਰੈਸ ਦੇ ਰੂਬਰੂ ਸੀਗੇ, ਉਹਨਾਂ ਨੇ ਔਖੇ ਸਵਾਲਾਂ ਦੇ ਜਵਾਬ ਵੀ ਦਿੱਤੇ ਆ। ਭਵਿੱਖ ਦੀ ਰਣਨੀਤੀ ਬਾਰੇ ਤੁਹਾਨੂੰ ਉਹਨਾਂ ਦੀ ਸਮਝ ਕਿਹੋ ਜਿਹੀ ਲੱਗੀ ਆ? ਪਰਮਿੰਦਰ ਢੀਂਡਸਾ ਨੇ ਪਾਰਟੀ ਦਾ ਨੁਕਸਾਨ ਨਾ ਹੋਵੇ ਉਹ ਵੀ ਗੱਲ ਕੀਤੀ ਹੈ, ਲੇਕਿਨ ਨਾਰਾਜ਼ਗੀ ਵੀ ਜ਼ਾਹਰ ਕੀਤੀ ਹੈ। ਸਮੁੱਚੇ ਸੀਨ ਵਿੱਚ ਹੁਣ ਕੀ ਕੁਝ ਪਿਆ ਔਰ ਅਕਾਲੀ ਪੋਲਿਟਿਕਸ ਹੁਣ ਕਿਹੜੇ ਰਾਹਾਂ ਥਾਣੀ ਲੰਘਣ ਲੱਗੀ ਆ?
ਢੀਂਡਸਾ ਸਾਹਿਬ ਗਰੁੱਪ ਦੀ ਇਸ ਮੀਟਿੰਗ ਤੇ ਅੱਜ ਅਕਾਲੀ ਸਰਕਲ ਦੀ ਨਿਗਾਹ ਲੱਗੀਆਂ ਹੋਈਆਂ ਸੀਗੀਆਂ ਵੀ ਕੀ ਫੈਸਲਾ ਕੀ ਲੈਂਦੇ ਆ। ਫੈਸਲਾ ਲਿਆ ਵੀ ਤੇ ਨਹੀਂ ਵੀ, ਤੇ ਉਹਨਾਂ ਨੇ ਨਾਲ ਅਨਾਉਂਸਮੈਂਟ ਕੀਤੀ ਹੈ ਕਿ ਇਸ ਤੋਂ ਬਾਅਦ ਇੱਕ ਮੀਟਿੰਗ ਹੋਰ ਬੁਲਾਈ ਜਾਏਗੀ। ਉਹਨਾਂ ਦੀ ਤਰੀਕ ਨਹੀਂ ਦੱਸੀ ਹੈ ਜੀ ਉਹਨਾਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਹੋਰ ਮੀਟਿੰਗ ਕਰਾਂਗੇ, ਇੱਕ ਇੱਕ ਸੈਕਸ਼ਨ ਦੀ ਮੀਟਿੰਗ ਅੱਜ ਹੋਈ। ਤੇ ਜਦੋਂ ਗੱਲ ਕਰ ਰਹੇ ਸੀਗੇ ਰਿਕਾਰਡ ਤੇ ਪੱਤਰਕਾਰਾਂ ਨਾਲ, ਦੋ ਗੱਲਾਂ ਉੱਭਰ ਕੇ ਸਾਹਮਣੇ ਆਉਂਦੀਆਂ। ਇੱਕ, ਉਹ ਕਹਿੰਦੇ ਵੀ ਮਸਲਾ ਹੁਣ ਟਿਕਟ ਦਾ ਨਹੀਂ। ਦੂਸਰਾ, ਉਹ ਕਹਿੰਦੇ ਵੀ ਮੈਨੂੰ ਇਗਨੋਰ ਕੀਤਾ ਗਿਆ। ਹਰਟ ਜਿਹੜੀ ਫੀਲਿੰਗ ਹੈ ਨਾ ਹਰਟ ਦੀ, ਉਹਨਾਂ ਨੇ ਫਿਰ ਅੱਜ ਐਕਸਪ੍ਰੈਸ ਕੀਤੀ। ਮਸਲਾ ਬੇਸਿਕ ਸੀ ਕਿ ਪਰਮਿੰਦਰ ਢੀਂਡਸਾ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਨੇ ਇੱਕ ਤਰਫਾ ਇਕਬਾਲ ਸਿੰਘ ਝੁੰਦਾ ਦੀ ਟਿਕਟ ਸੰਗਰੂਰ ਤੋਂ ਅਨਾਉਂਸ ਕੀਤੀ ਹੈ। ਸੰਗਰੂਰ ਏਰੀਆ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਜਨਮ ਭੂਮੀ ਵੀ ਤੇ ਕਰਮ ਭੂਮੀ ਵੀ ਦੋਵੇਂ ਹੈ। ਤੇ ਇਹ ਕਿਹਾ ਗਿਆ ਸੀਗਾ ਕਿ ਜਦੋਂ ਇਹ ਪਾਰਟੀ ਦਾ ਰਲੇਵਾਂ ਹੋਇਆ ਢੀਂਡਸਾ ਗਰੁੱਪ ਦਾ ਪਿੱਛੇ ਜਿਹੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤੇ ਕਹਿੰਦੇ ਵੀ ਅੰਡਰਸਟੈਂਡਿੰਗ ਇਹ ਸੀ, ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਕੋਈ ਵੀ ਫੈਸਲਾ ਤੁਹਾਡੇ ਪੁੱਛੇ ਬਿਨਾਂ ਇਸ ਜ਼ਿਲ੍ਹੇ ਬਾਰੇ ਨਹੀਂ ਕਰਾਂਗੇ। ਵੈਸੇ ਵੀ ਮੇਰੇ ਖਿਆਲ ਦੇ ਵਿੱਚ ਅਹ ਸਿਰਫ ਸੰਗਰੂਰ ਨਹੀਂ, ਹੋਰ ਕੋਈ ਵੀ ਫੈਸਲਾ ਸ਼ਾਇਦ ਇਹਨਾਂ ਤੋਂ ਪੁੱਛੇ ਬਿਨਾਂ ਨਹੀਂ ਕਰਨਾ ਚਾਹੀਦਾ। ਉਹਦਾ ਕਾਰਨ ਹੈ ਇਹਨਾਂ ਨੂੰ ਪਾਰਟੀ ਦਾ ਸਰਪ੍ਰਸਤ ਅਪਾਇੰਟ ਕੀਤਾ ਗਿਆ ਸੀਗਾ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਾਰਟੀ ਦੇ ਸਰਪ੍ਰਸਤ ਹੁੰਦੇ ਸੀ। ਜਦੋਂ ਉਸ ਅਹੁਦੇ ਤੇ ਤੁਸੀਂ ਬੈਠੇ ਹੋਵੋ, ਇੱਕ ਅੰਡਰਸਟੈਂਡਿੰਗ ਹੁੰਦੀ ਹੈ ਕਿ ਪਾਰਟੀ ਦਾ ਪ੍ਰਧਾਨ ਸਰਪ੍ਰਸਤ ਨੂੰ ਘੱਟੋ ਘੱਟ ਸਲਾਹ ਤਾਂ ਉਹਦੇ ਨਾਲ ਕਰੇਗਾ ਪਾਰਟੀ ਦੇ ਸਾਰੇ ਮਸਲਿਆਂ ਤੇ, ਕਿ ਇਹ ਸਰਪ੍ਰਸਤ ਸਿਰਫ ਨਾਂ ਦਾ ਹੀ ਹੁੰਦਾ ਹੈ। ਜਿਵੇਂ ਬੀਜੇਪੀ ਨੇ ਇੱਕ ਸਟੇਜ ਤੇ ਜਦੋਂ ਮੋਦੀ ਜੀ ਨੂੰ ਲਿਆਂਦਾ, ਇੱਕ ਮਾਰਗਦਰਸ਼ਕ ਮੰਡਲ ਬਣਾਤਾ, ਜਿਹੜੇ ਸੀਨੀਅਰ ਲੀਡਰ ਸੀਗੇ, ਮੁੜ ਕੇ ਉਹਨਾਂ ਦੀ ਕਦੇ ਬਾਤ ਹੀ ਨਹੀਂ ਪੁੱਛੀ ਸੋ ਉਹੀ ਗੱਲ ਇੱਥੇ ਢੀਂਡਸਾ ਜੀ ਨਾਲ ਹੋ ਗਈ।
ਜੀ।
ਸੋ ਜਿਹੜਾ ਇਹ ਖਿਆਲ ਸੀਗਾ ਵੀ ਇਸ ਮੀਟਿੰਗ ਦੇ ਵਿੱਚ ਦੇਖੋ, ਉਹਨਾਂ ਨੇ ਕੋਈ ਹਾਰਡ ਫੈਸਲਾ ਤਾਂ ਨਹੀਂ ਲਿਆ। ਹਾਰਡ ਫੈਸਲਾ ਇਹੀ ਹੈ, ਉਹ ਕਹਿੰਦਾ ਵੀ ਵਰਕਰਸ ਨੇ ਮੈਨੂੰ ਕਿਹਾ ਬਈ ਹੁਣ ਤੁਰਿਆ ਨਹੀਂ ਜਾ ਸਕਦਾ ਇਹਨਾਂ ਦੇ ਨਾਲ।
ਹੂੰ
ਕੰਕਰੀਟ ਫੈਸਲਾ ਇਹ ਹੈ ਵੀ ਨਾ ਤੁਰਨਾ ਨਹੀਂ, ਆਪ ਸਿੱਧੀ ਗੱਲ ਨਹੀਂ ਕੀਤੀ। ਕਹਿੰਦੇ ਪਰ ਇਹਦੇ ਵਿੱਚ ਇੱਕ ਮੀਟਿੰਗ ਹੋਰ ਬੁਲਾਵਾਂਗੇ, ਤੇ ਨਾਲ ਇਹ ਵੀ ਕਿਹਾ ਵੀ ਅਸੀਂ ਅਕਾਲੀ ਹੈ ਤੇ ਅਕਾਲੀ ਹੀ ਰਹਾਂਗੇ।
ਹੁਣ ਗੱਲਾਂ ਰੰਧਾਵਾ ਜੀ ਇਹ ਵੀ ਹੁੰਦੀ ਹੈ, ਜਦੋਂ ਲੀਡਰ ਬਾਹਰ ਆ ਜਾਂਦੇ ਰਹਿੰਦੇ ਤਾਂ ਅਕਾਲੀ ਹੈ। ਗੱਲ ਤਾਂ ਇਹ ਕਿ ਪਾਰਟੀ ਭਾਵੇਂ ਕੋਈ ਬਣਾ ਲੈਣ, ਇਹ ਜਦੋਂ ਸ਼੍ਰੋਮਣੀ ਅਕਾਲੀ ਦਲ ਚੋਂ ਬਾਹਰ ਆ ਗਏ ਸੀ ਤੇ ਅਕਾਲੀ ਤਾਂ ਉਦੋਂ ਵੀ ਸੀ, ਬੀਬੀ ਜਗੀਰ ਕੌਰ ਜਦੋਂ ਬਾਹਰ ਆ ਗਏ ਸੀ ਅਕਾਲੀ ਤਾਂ ਉਦੋਂ ਵੀ ਸੀ। ਇਹ ਰਹਿੰਦੇ ਤਾਂ ਅਕਾਲੀ ਤਾਂ ਵਾਈਡਰ ਟਰਮ ਹੈ।
ਜੀ
ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿੰਦੇ ਕਿ ਨਹੀਂ ਰਹਿੰਦੇ, ਦੋ ਗੱਲਾਂ ਦਾ ਫਰਕ ਹੈ। ਅਕਾਲੀ ਰਹਿਣਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹਿਣਾ, ਇਹ ਦੋ ਗੱਲਾਂ ਵੱਖਰੀਆਂ ਵੱਖਰੀਆਂ ਹੈਗੀਆਂ। ਸੋ ਇਹ ਗੱਲ ਹਜੇ ਅੰਡਰਸਟੈਂਡਿੰਗ ਹੈ ਵੀ ਉਹ ਰਹਿਣਗੇ ਤਾਂ ਪਾਰਟੀ ਦੇ ਵਿੱਚ ਹੀ, ਤੇ ਜੇ ਵਰਕਰ ਉਹਨਾਂ ਨੂੰ ਕਹਿ ਰਹੇ ਆ ਵੀ ਅਸੀਂ ਨਾਲ ਨਹੀਂ ਤੁਰਨਾ, ਫਿਰ ਪਾਰਟੀ ਦੇ ਅੰਦਰ ਰਹਿਣਾ ਜਾਂ ਨਾ ਰਹਿਣਾ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਬਹੁਤਾ।
ਜੀ।
ਤੇ ਨਾਲ ਇਹ ਵੀ ਕਿਹਾ ਗਿਆ ਸੀਗਾ ਬਈ ਟਿਕਟ ਦੀ, ਮਤਲਬ ਉਹਨਾਂ ਨੇ ਕਿਹਾ ਵੀ ਤੁਸੀਂ ਲੈਣੀ ਹੈ, ਤਾਂ ਕਹਿੰਦੇ ਵੀ ਸੁਖਬੀਰ ਜੀ ਆਏ ਸੀਗੇ ਤੇ ਉਹਨਾਂ ਨੇ ਮਾਫੀ ਮੰਗੀ, ਤੇ ਇਹ ਅੰਡਰਸਟੂਡ ਹੈ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਟਿਕਟ ਲੈਣੀ ਹੈ ਤਾਂ ਹੁਣ ਲੈ ਲਓ। ਉਹ ਕਹਿੰਦੇ ਵੀ ਮਸਲਾ ਹੁਣ ਟਿਕਟ ਦਾ ਤਾਂ ਰਹਿ ਹੀ ਨਹੀਂ ਗਿਆ, ਜਿਸ ਢੰਗ ਨਾਲ ਇਹਨਾਂ ਨੂੰ ਇਗਨੋਰ ਕੀਤਾ ਗਿਆ ਮਸਲਾ ਉੱਥੇ ਆ ਗਿਆ। ਜਿਹੜੀ ਇਹਨਾਂ ਨੇ ਬੇਇੱਜ਼ਤੀ ਫੀਲ ਕੀਤੀ ਹੈ, ਗੱਲ ਉੱਥੇ ਖੜ ਗਈ ਆ ਕੇ, ਤੇ ਮਾਫੀ ਮੰਗਣ ਨਾਲ ਉਹ ਗੱਲ ਖਤਮ ਨਹੀਂ ਹੋਈ। ਮਸਲਾ ਹੁਣ ਥੋੜ੍ਹਾ ਜਿਹਾ ਅੱਗੇ ਤੁਰ ਪਿਆ।
ਜੀ
ਤੇ ਕੀ ਹੁਣ ਜਦੋਂ ਇੱਕ ਇੱਕ ਲਕੀਰ ਖਿੱਚੀ ਗਈ ਵੀ ਅਸੀਂ ਨਾਲ ਨਹੀਂ ਤੁਰਨਾ ਸ਼੍ਰੋਮਣੀ ਅਕਾਲੀ ਦਲ ਦੇ, ਤੇ ਫਿਰ ਅੱਗੇ ਰਸਤਾ ਕਿਹੜਾ ਹੈ ਇਹਨਾਂ ਦੇ ਗੱਲ ਤੇ ਨਹੀਂ।
ਜੀ ਸਾਹਿਬ ਹਮੀਰ ਸਿੰਘ ਜੀ, ਜਦੋਂ ਢੀਂਡਸਾ ਸਾਹਿਬ ਅੱਜ ਪ੍ਰੈਸ ਦੇ ਰੂਬਰੂ ਸੀਗੇ ਤੇ ਉਹਨਾਂ ਨੇ ਦੋ ਤਿੰਨ ਗੱਲਾਂ ਹੋਰ ਵੀ ਕੀਤੀਆਂ। ਇੱਕ ਤਾਂ ਉਹਨਾਂ ਨੇ ਇਹ ਕਿਹਾ ਕਿ ਟਿਕਟ ਬੀਜੇਪੀ ਨੇ ਵੀ ਸਾਨੂੰ ਆਫਰ ਕੀਤੀ ਆ, ਕਾਂਗਰਸ ਨੇ ਵੀ ਕੀਤੀ ਆ। ਪਿਛਲੀ ਵਾਰ ਦਾ ਵੀ ਉਹਨਾਂ ਜ਼ਿਕਰ ਕੀਤਾ ਕਿ ਪਿਛਲੀ ਵਾਰੀ ਆਮ ਆਦਮੀ ਪਾਰਟੀ ਵੀ ਸਾਨੂੰ ਕਹਿੰਦੀ ਰਹੀ, ਔਰ ਉਹ ਵਾਕਈ ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹ ਗੱਲਬਾਤ ਇਹਨਾਂ ਦੀ ਚੱਲੀ ਸੀਗੀ ਕਿ ਗੱਠਜੋੜ ਹੋ ਜੇ ਜਾਂ ਕੁਝ ਸੀਟਾਂ ਜਿਹੜੀਆਂ ਇਹਨਾਂ ਨੂੰ ਦਿੱਤੀਆਂ ਜਾਣ। ਤੇ ਉਹਨਾਂ ਨੇ ਕਿਹਾ ਕਿ ਹੁਣ ਵੀ ਅਕਾਲੀ ਦਲ ਵੱਲੋਂ ਵੀ ਸੁਨੇਹਾ ਮਿਲਿਆ ਸੀ, ਹਾਲਾਂਕਿ ਉਹਨਾਂ ਪੱਤਰਕਾਰਾਂ ਦੀ ਇਸ ਗੱਲ ਤੇ ਵੀ ਕੌਣ ਸੁਨੇਹਾ ਲੈ ਕੇ ਆਇਆ ਸੀ ਉਹਨੂੰ ਟਾਲਤਾ ਕਿ ਨਹੀਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ। ਉਹਨਾਂ ਨੇ ਕਿਹਾ ਕਿ ਮੈਨੂੰ ਟਿਕਟ ਜਿਹੜੀ ਆ ਉਹ ਦੁਬਾਰਾ ਹੁਣ ਆਫਰ ਕੀਤੀ ਗਈ ਆ, ਔਰ ਮੇਰੇ ਕੋਲ ਵੀ ਇਹ ਸੂਚਨਾ ਹੈ ਕਿ ਅਕਾਲੀ ਦਲ ਦੇ ਇੱਕ ਸੈਕਸ਼ਨ ਨੇ ਇਹ ਗੱਲ ਚਲਾਈ ਸੀ ਕਿ ਝੁੰਦਾ ਸਾਹਿਬ ਆਪ ਹੀ ਪਿੱਛੇ ਹਟ ਜਾਣ ਤੇ ਉਹੀ ਕਹਿ ਦੇਣ, ਉਹ ਟਿਕਟ ਢੀਂਡਸਾ ਪਰਿਵਾਰ ਨੂੰ ਆਫਰ ਕਰ ਦੇਣ ਕਿ ਜੇ ਤੁਸੀਂ ਲੜਨੀ ਚਾਹੁੰਦੇ ਹੋ ਪਾਰਟੀ ਦੇ ਵੱਡੇ ਹਿੱਤਾਂ ਲਈ ਮੈਂ ਪਿੱਛੇ ਹਟਣ ਲਈ ਤਿਆਰ ਆ। ਪਰ ਇਹਨਾਂ ਨੇ ਇਹ ਸਵੀਕਾਰ ਨਹੀਂ ਕੀਤੀ ਪ੍ਰਪੋਜ਼ਲ। ਤੇ ਤੁਸੀਂ ਅੱਜ ਜਿਹੜਾ ਸੀਨ ਸੀ, ਹਾਲਾਂਕਿ ਪਰਮਿੰਦਰ ਢੀਂਡਸਾ ਉਸ ਵਰਕਰ ਮਿਲਣੀ ਦੇ ਵਿੱਚ ਮੈਂ ਸੁਣ ਰਿਹਾ ਸੀ ਇੱਕ ਜਗ੍ਹਾ ਕਿ ਉਹ ਗੱਲ ਕਰ ਰਹੇ ਸੀਗੇ ਕਿ ਅਸੀਂ ਪਾਰਟੀ ਦਾ ਨੁਕਸਾਨ ਨਹੀਂ ਹੋਣ ਦੇਣਾ, ਮੈਂ ਇੱਥੇ ਪਿਛਲੀਆਂ ਗੱਲਾਂ 'ਚ ਨਹੀਂ ਪੈਣਾ, ਆਪਾਂ ਇੱਥੇ ਅਕਾਲੀ ਆ ਤਾਂ ਅਕਾਲੀ ਰਹਿਣਾ ਹੈ ਤਾਂ ਕਿ ਕੱਲ ਨੂੰ ਦੂਜੀਆਂ ਪਾਰਟੀਆਂ ਸਾਡੀ ਕਿਸੇ ਕਈ ਗੱਲ ਦਾ ਫਾਇਦਾ ਉਠਾਉਣ। ਤੇ ਢੀਂਡਸਾ ਸਾਹਿਬ ਜਿਹੜੇ ਕਹਿ ਰਹੇ ਨੇ ਕਿ ਉਹ ਵੱਡੇ ਢੀਂਡਸਾ ਸਾਹਿਬ ਕਿ ਵਰਕਰਸ ਦਾ ਪ੍ਰੈਸ਼ਰ ਸੀਗਾ ਵੀ ਆਪਾਂ ਇਲੈਕਸ਼ਨ ਲੜੀਏ, ਮਤਲਬ ਆਜ਼ਾਦ ਲੜੀਏ, ਉਹਨਾਂ ਦਾ ਭਾਵ ਤਾਂ ਇਹੀ ਸੀਗਾ, ਤੇ ਪਰ ਅਜੇ ਅਸੀਂ ਫੈਸਲਾ ਨਹੀਂ ਕੀਤਾ, ਮੈਂ ਮਲੇਰਕੋਟਲੇ ਜਾਵਾਂਗਾ, ਮੈਂ ਬਾਕੀ ਹਿੱਸਿਆਂ 'ਚ ਵੀ ਜਾਵਾਂਗਾ, ਵਰਕਰਸ ਨੂੰ ਮਿਲਾਂਗਾ। ਮਤਲਬ ਗੱਲ ਇੱਕ ਵਿੱਚ ਵਿਚਾਲੇ ਫਸਾ ਹੀ ਰੱਖੀ ਆ, ਅਜੇ ਉਹ ਅਕਾਲੀ ਦਲ ਬਾਦਲ ਦੇ ਨਾਲ ਤੁਰਨ ਲਈ ਤਿਆਰ ਨਹੀਂ ਗੇ। ਤੁਸੀਂ ਇਹਨੂੰ ਕਿਵੇਂ ਸਮਝਿਆ?
ਨਹੀਂ, ਓਵਰਆਲ ਟਕਰਾਅ ਤਾਂ ਚੱਲਦਾ ਹੀ ਔਰ ਇਹ ਵੀ ਗੱਲ ਹੈਗੀ ਹੈ ਕਿ ਸੀਟ ਦੀ ਗੱਲ ਹੈਗੀ ਉਹ ਸੀਗੀ, ਸੀਟ ਔਰ ਪਾਵਰ ਲਈ ਉਹ ਪਾਵਰ ਸਟਰਕਚਰ 'ਚ ਹੀ ਜਾ ਰਹੇ ਨੇ ਸਾਰੇ ਦੇ ਸਾਰੇ ਬੰਦੇ। ਕੋਈ ਪਾਵਰ ਤੋਂ ਬਾਅਦ ਬਹੁਤ ਅਸੂਲਣ ਤਾਂ ਕੋਈ ਵੀ ਧਿਰ ਖੜੀ ਦਿਖਾਈ ਨਹੀਂ ਦਿੰਦੀ। ਇਦੋਂ ਪਿਛੋਕੜ ਦੇ ਵਿੱਚ ਵੀ ਆਪੋ ਆਪਣੇ ਬੱਚੇ ਐਡਜਸਟ ਕਰਨਾ, ਆਪੋ ਆਪਣੀਆਂ ਚੀਜ਼ਾਂ ਉਹ ਕਰਨੀਆਂ, ਅਸੂਲਣ ਤਾਂ ਇਹ ਦਿਖਾਈ ਦੇ ਰਿਹਾ।
ਹੂੰ
ਲੜਾਈ ਤਾਂ ਹਮੇਸ਼ਾ ਹੀ ਸੱਤਾ ਦੀ ਹੈ ਤੇ ਸੱਤਾ ਦੇ ਵਿੱਚ ਹਿੱਸੇਦਾਰੀ ਦੀ ਹੈ, ਕਿਸ ਹੱਦ ਤੱਕ ਹੁੰਦੀ ਹੈ, ਕਿਸ ਹੱਦ ਤੱਕ ਨਹੀਂ ਹੁੰਦੀ। ਜਦੋਂ ਹੁਣ ਇਹ ਸਟੇਜ ਆ ਗਈ ਹੈ ਕਿ ਤੁਸੀਂ ਵਰਕਰਾਂ ਤੋਂ ਪੁੱਛਣਾ, ਆਪਣੇ ਵਰਕਰ ਇਹਨੇ ਬੁਲਾਏ ਇਹਨਾਂ ਨੇ, ਤੇ ਅੱਗੇ ਇੱਕ ਮਲੇਰਕੋਟਲਾ ਤੇ ਇੱਕ ਬਰਨਾਲਾ ਵੀ ਮੀਟਿੰਗਾਂ ਹੋਣੀਆਂ ਨੇ। ਮਤਲਬ ਇਹ ਇਹਨਾਂ ਦਾ ਆਪਣਾ ਦਾਅਵਾ ਹੈ ਕਿ ਵਰਕਰ ਸੰਗਰੂਰ ਜ਼ਿਲ੍ਹੇ ਦੇ ਸੀਗੇ, ਬਾਕੀ ਦੋਨੇ ਜ਼ਿਲ੍ਹਿਆਂ ਦੇ ਵਿੱਚ ਜੇ ਮੀਟਿੰਗਾਂ ਉਸ ਪੱਧਰ ਤੇ ਕਰਕੇ ਦੇਖਾਂਗੇ ਅਸੀਂ। ਇਹ ਵੀ ਨਾਰਮਲੀ ਕਿਹਾ ਹੀ ਜਾਂਦਾ ਕਿ ਮੀਟਿੰਗ ਪ੍ਰਭਾਵਸ਼ਾਲੀ ਸੀ, ਕਾਫੀ ਬੰਦੇ ਜਿਹੜੇ ਐਕਟਿਵਿਸਟ ਆਏ, ਪਹਿਲੀ ਲੀਡਰਾਂ ਦੀ ਮੀਟਿੰਗ ਸੀ ਤੇ ਦੂਜੀ ਐਕਟਿਵਿਸਟ ਦੀ ਮੀਟਿੰਗ ਸੀ।
ਹੂੰ
ਉਹਨਾਂ ਨੂੰ ਇੱਕ ਇਹ ਇਤਰਾਜ਼ ਵੀ ਹੈ ਕਿ ਝੁੰਦਾ ਨੇ ਕੰਪੇਨ ਸ਼ੁਰੂ ਕਰ ਲਈ ਹੈ, ਜਿੱਥੇ ਕਿਤੇ ਵੀ ਉਹ ਜਾਂਦੇ ਨੇ ਸਾਡੇ ਵਰਕਰਾਂ ਨੂੰ ਕਦੇ ਸੱਦਿਆ ਤੱਕ ਨਹੀਂ ਗਿਆ, ਮਤਲਬ ਕੋਆਪਰੇਟ ਕਰਨ ਦੀ ਟਰਾਈ ਨਹੀਂ ਹੋਈ ਦੂਸਰੇ ਪਾਸੇ ਉਹ ਪ੍ਰੈਕਟੀਕਲੀ। ਤਾਂ ਜੇਕਰ ਇਹ ਜਿਹੜੇ ਤਣਾਅ ਨੇ ਇਹ ਪਹਿਲਾਂ ਇੱਕੋ ਦਮ ਨਹੀਂ, ਕਈ ਵਾਰ ਲੀਡਰਾਂ ਦੀ ਸਹਿਮਤੀ ਹੋ ਜਾਂਦੀ ਹੈ, ਵਰਕਰਾਂ ਦੀ ਸਹਿਮਤੀ ਬਹੁਤ ਲੰਮਾ ਸਮਾਂ ਲੈਂਦੀ ਹੈ। ਲੀਡਰਾਂ ਤਾਂ ਤਾਂ ਪਤਾ ਨਹੀਂ ਕੀ ਕੀ ਸੋਚ ਕੇ ਪਹਿਲਾਂ ਫੈਸਲਾ ਲੈਣਾ ਹੁੰਦਾ, ਵਰਕਰ ਅੜ ਕੇ ਖੜਦਾ, ਉਹ ਲੜਾਈ ਲੜਦਾ ਗਰਾਊਂਡ ਦੇ ਉੱਤੇ ਹਮੇਸ਼ਾ ਹੀ। ਜਦ ਵੀ ਵੱਡੇ ਲੀਡਰਾਂ ਦੀ ਕਈ ਵਾਰ ਇਹ ਗੱਲ ਹੋਈ ਹੈ, ਟਕਰਾਅ ਹੋਏ ਨੇ, ਵਰਕਰ ਖੜ ਜਾਂਦੇ ਨੇ ਓਨੈਸਟਲੀ। ਲੀਡਰ ਆਪੋ ਆਪਣੀਆਂ ਫਿਊਚਰ ਦੇਖ ਕੇ ਫਿਰ ਸਮਝੌਤਾ ਕਰ ਬਹਿੰਦੇ ਨੇ ਤੇ ਵਰਕਰਾਂ ਦੀ ਕਈ ਵਾਰ ਲੰਮੇ ਸਮੇਂ ਡਿਮੋਰਲਾਈਜੇਸ਼ਨ 'ਚ ਚਲੇ ਜਾਂਦੇ ਨੇ ਵਰਕਰ। ਮਤਲਬ ਇਹ ਸਾਰਿਆਂ ਨਾਲ ਵਾਪਰ ਰਿਹਾ ਹੁੰਦਾ ਉਦੋਂ ਵੀ ਜਦ ਤੱਕ ਸੁਣੀ ਨਹੀਂ। ਤੇ ਹੁਣ ਹੁਣ ਇਹ ਹੈ ਕਿ ਇੱਕ ਵਾਰ ਤੁਸੀਂ ਵਰਕਰਾਂ ਨੂੰ ਉਤਸ਼ਾਹਤ ਕਰਦੇ ਹੋ ਕਿ ਆਪਣੇ ਨਾਲ ਧੱਕਾ ਹੋਇਆ ਮੰਨ ਲਓ, ਮੁੜ ਕੇ ਤੁਰੰਤ ਵਰਕਰ ਨੂੰ ਪਿਛਾਂਹ ਹਟਣਾ ਵੀ ਤਾਂ ਮੁਸ਼ਕਲ ਕੰਮ ਹੁੰਦਾ ਨਾ ਕਿ ਤੁਰੰਤ ਉਹ ਕਹਿਣਗੇ ਜੀ ਹੁਣ ਹਟ ਜਾਓ। ਜਿਹੜਾ ਸਟੈਂਡ ਹੁਣ ਉਹਨਾਂ ਨੇ ਲਿਆ, ਤੁਰੰਤ ਕਿਸੇ ਹੋਰ ਪਾਰਟੀ ਦਾ ਸਹਿਯੋਗ ਕਰਨਾ, ਅਲੱਗ ਹੋ ਕੇ ਜਾਣਾ ਜਾਂ ਅਲੱਗ ਕੈਂਡੀਡੇਟ ਖੜਾ ਕਰਨਾ, ਇਹ ਆਪਸ਼ਨ ਆਪਾਂ ਪਹਿਲਾਂ ਵੀ ਕਿਹਾ ਸਾਰੀਆਂ ਨੇ ਤੇ ਇਹ ਪ੍ਰੈਕਟੀਕਲ ਆਪਸ਼ਨ ਮੈਨੂੰ ਲੱਗਦਾ ਇਹ ਅਮਲਯੋਗ ਉਹਨਾਂ ਦੇ ਜੋ ਥਾਟ ਪ੍ਰੋਸੈਸ ਹੈ ਉਹਦੇ ਵਿੱਚ ਨਹੀਂ ਆ ਰਹੀ। ਇਸੇ ਲਈ ਉਹ ਇੱਕ ਪ੍ਰਭਾਵ ਦੇਣਾ ਚਾਹੁੰਦੇ ਨੇ ਫਿਲਹਾਲ। ਪ੍ਰਭਾਵ ਹੁਣ ਇਹ ਇਲੈਕਸ਼ਨ ਨਹੀਂ ਹੈ, ਹੁਣ ਦੋ ਹਜ਼ਾਰ ਸਤਾਈ ਤੱਕ ਜਾ ਕੇ ਅਗਲਾ ਇਲੈਕਸ਼ਨ ਕੀ ਕਰਨਾ। ਜਦੋਂ ਜੇ ਇਹਨਾਂ ਦੀ ਲੜਾਈ ਇਹ ਹੈ ਕਿ ਪਾਰਟੀ ਦੇ ਸਟਰਕਚਰ ਦੇ ਅੰਦਰ ਡੈਮੋਕ੍ਰੇਸੀ ਹੋਣੀ ਚਾਹੀਦੀ ਹੈ, ਪਾਰਟੀ ਦੇ ਸਟਰਕਚਰ ਦੇ ਅੰਦਰ ਸਾਰਿਆਂ ਨੂੰ ਪੁੱਛਿਆ ਜਾਣਾ ਚਾਹੀਦਾ ਹੈ, ਤਾਂ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਤਾਂ ਢੀਂਡਸਾ ਸਾਹਿਬ ਜਾਂ ਪਰਮਿੰਦਰ ਉਹਨਾਂ ਦਾ ਸਟੈਂਡ ਹੈ ਕਿ ਚੁੱਪ ਕਰਕੇ ਬੈਠੋ, ਕੁਝ ਨਾ ਕਹੋ, ਘਰ ਬੈਠ ਜਾਓ, ਕਿਸੇ ਦੀ ਹਮਾਇਤ ਨਾ ਕਰੋ, ਨਾ ਤੁਰੋ ਨਾਲ, ਕੋਈ ਫਰਕ ਨਹੀਂ ਪੈਂਦਾ, ਸਾਰੇ ਵਰਕਰਾਂ ਨੂੰ ਇਹ ਕਹਿਣ ਦਾ ਇੱਕ ਤਰੀਕਾ ਹੁੰਦਾ। ਪਰ ਕੀ ਇਹ ਕਹਿ ਕੇ ਇਹ ਗੱਲ ਤੇ ਅਮਲ ਹੋ ਜਾਏਗਾ ਵਰਕਰਾਂ ਦੇ ਪੱਧਰ ਦੇ ਉੱਤੇ? ਤੇ ਵਰਕਰ ਕੀ ਫਿਰ ਜਦੋਂ ਇੱਥੇ ਬੈਠ ਜਾਣਗੇ ਵੀ ਆਪਾਂ ਬੈਠੇ ਹੋਏ ਆ, ਕੀ ਉਹ ਸਾਰੇ ਵਿਚਾਰਧਾਰਕ ਵਰਕਰ ਨੇ ਜਾਂ ਗਰੁੱਪਬਾਜੀ ਚੋਂ ਵੀ ਖੜੇ ਹੋਏ ਨੇ? ਜੇ ਗਰੁੱਪਬਾਜੀ ਚੋਂ ਖੜੇ ਹੋਏ ਨੇ ਤਾਂ ਜਿਹੜੀ ਤਾਜ਼ਾ ਕੰਟਰਾਡਿਕਸ਼ਨ ਹੈ ਤੁਹਾਡੀ, ਉੱਥੇ ਉਹ ਸਾਹਮਣੇ ਵਾਲੇ ਨੂੰ ਹਰਾਉਣ ਲਈ ਜ਼ਿਆਦਾ ਜ਼ੋਰ ਲਾਉਂਦੇ ਨੇ ਕਿ ਸਾਡਾ ਅਸੀਂ ਇਹ ਤਾਂ ਦਿਖਾ ਦਈਏ ਤੁਹਾਨੂੰ, ਫਿਰ ਵੀ ਸਾਡੀ ਵੀ ਇੱਕ ਪਾਵਰ ਹੈ ਕਿ ਆਪਾਂ ਕਿਵੇਂ ਗੱਲ ਚੱਲੀਏ। ਤਾਂ ਉਹ ਵਰਕਰ ਕਿੱਧਰ ਜਾਣਗੇ ਫਿਰ? ਇਸ਼ਾਰਾ ਕੀ ਆਪਣੇ ਲੀਡਰ ਦਾ ਇਸ਼ਾਰਾ ਉਡੀਕਣਗੇ ਕਿੱਧਰ ਜਾਣਾ, ਜਾਂ ਆਪਣੇ ਆਪ ਹੀ ਆਪੋ ਆਪਣਾ ਰਸਤਾ ਚੁਣ ਲੈਣਗੇ ਜਿਹੜੇ ਜਿਹੜੇ ਏਰੀਏ ਦੇ ਵਿੱਚ ਹੋਏ?
ਔਰ ਮੇਰੀ ਇਦੋਂ ਬਿਨਾਂ ਵੀ ਕਈ ਵਰਕਰਾਂ ਨਾਲ ਗੱਲ ਹੋਈ, ਜਿਹੜੀ ਉਹਨਾਂ ਨੇ ਤਾਂ ਇੱਕ ਗੱਲ ਹੈ ਨਾ ਓਪਨ ਕੀਤੀ ਮੀਡੀਆ ਦੇ ਨਾਲ ਵੱਖ-ਵੱਖ ਮਾਮਲਿਆਂ ਦੇ ਵਿੱਚ, ਔਰ ਉਹਨਾਂ ਦਾ ਮਤਲਬ ਮੇਰਾ ਖਿਆਲ ਹੈ ਮੋਟਿਵ ਇਹ ਹੈ, ਮੈਨੂੰ ਉਹਨਾਂ ਦੇ ਕਈ ਵਰਕਰਾਂ ਦਾ ਇਹ ਕਹਿਣਾ ਕਿ ਇਸ ਸਮੇਂ ਲੜਾਈ ਸੁਖਪਾਲ ਸਿੰਘ ਖਹਿਰਾ ਤੇ ਮੀਤ ਹੇਅਰ ਦੇ ਵਿੱਚ ਦਿਖਾਈ ਦਿੰਦੀ ਹੈ। ਕੱਲ੍ਹ ਨੂੰ ਕੀ ਹੁੰਦਾ ਕੰਪੇਨ ਤੇ ਉਦੋਂ ਬਾਅਦ ਦਾ ਸਵਾਲ ਹੈ। ਔਰ ਵਰਕਰ ਹੋ ਸਕਦਾ ਤਾਰ ਇੱਧਰ ਸੁੱਟ ਦੇਣ ਕਿ ਜਿਹੜਾ ਵਿਨਿੰਗ ਕੈਂਡੀਡੇਟ ਹੋਏਗਾ ਉਧਰ ਨੂੰ ਦੇਖ ਲੈਂਦੇ ਆ, ਜੇ ਜੋ ਵੀ ਕਰਨਾ ਕਿੱਧਰ ਨੂੰ ਜਾਣਾ। ਨਾਰਮਲੀ ਲੋਕ ਸੱਤਾ ਦਾ ਵੀ ਤਾਂ ਇੱਕ ਹਿੱਸਾ ਹੁੰਦਾ ਨਾ ਕਿ ਕਿੱਧਰ ਜਾਣਾ ਕਿੱਧਰ ਨਹੀਂ ਜਾਣਾ। ਔਰ ਹੋ ਸਕਦਾ ਉਹ ਲੀਡਰਸ਼ਿਪ ਤੋਂ ਵੀ ਆਪਣੀ ਤੋਂ ਪੁੱਛਣ ਵੀ ਜੇ ਲੜਾਈ ਇੱਧਰ ਚਲੀ ਜਾਂਦੀ ਹੈ ਤਾਂ ਆਪਾਂ ਕੀ ਕਰਨਾ, ਕਿਹਦੇ ਨਾਲ ਤੁਰਨਾ। ਇਹ ਗੱਲਾਂ ਅਜੇ ਫਿਊਚਰ ਦੇ ਵਿੱਚ ਡਿਸਾਈਡ ਹੋਣੀਆਂ ਨੇ ਅਗਲੀ ਕੰਪੇਨ ਦੇ ਵਿੱਚ ਕਿ ਉਹ ਵਰਕਰ ਬੈਠਾ ਹੋਇਆ ਕਿੱਧਰ ਤੁਰੂਗਾ ਕਿੱਧਰ ਨਹੀਂ ਤੁਰੂਗਾ। ਔਰ ਖਾਮੋਸ਼ੀ ਨਾਲ ਬੈਠਣਾ ਮੇਰਾ ਖਿਆਲ ਹੈ ਬੜਾ ਔਖਾ ਕੰਮ ਹੋ ਜਾਂਦਾ ਜਿਹੜਾ ਪੋਲੀਟੀਕਲ ਐਕਟਿਵਿਸਟ ਹੁੰਦਾ ਉਹਦੇ ਵਾਸਤੇ ਇਹ ਕਹਿਣਾ। ਪਰ ਨਾਲ ਦੀ ਨਾਲ ਇੱਕ ਅਗਲਾ ਪਹਿਲੂ ਹੈ ਇਹਦੇ ਵਿੱਚ। ਅਗਲਾ ਪਹਿਲੂ ਇਹ ਹੈ ਕਿ ਜੇ ਅਕਾਲੀ ਦਲ ਪਰਫਾਰਮ ਵਧੀਆ ਨਹੀਂ ਕਰ ਪਾਉਂਦਾ ਤਾਂ ਦੁਬਾਰਾ ਤੋਂ ਇਹ ਗੱਲ ਇੰਟਰਨਲ ਅਕਾਲੀ ਦਲ ਦੇ ਵਿੱਚ ਖੜੀ ਹੋਣੀ, ਜਿਹੜਾ ਕਿ ਇੱਕ ਲੋਟ ਬਣ ਰਿਹਾ। ਜੇ ਆਪਾਂ ਦੇਖਾਂਗੇ ਕਿ ਢੀਂਡਸਾ ਸਾਹਿਬ ਨੇ ਵੀ ਇਹ ਕਿਹਾ ਵੀ ਆਲੀ ਨੇ ਕਿਹਾ ਚੰਗੀ ਗੱਲ ਹੈ, ਮੈਂ ਉਹਨਾਂ ਦਾ ਸਵਾਗਤ ਕਰਦਾ, ਜਾਂ ਬਿਕਰਮ ਮਜੀਠੀਆ ਨੇ ਵੀ ਕਿਹਾ ਕਿ ਆਹ ਗੱਲ ਐ ਹੋਣੀ ਚਾਹੀਦੀ ਹੈ, ਬੀਬੀ ਜਗੀਰ ਕੌਰ ਨੇ ਵੀ ਕਿਹਾ ਆਹ ਗੱਲ ਐ ਹੋਣੀ ਚਾਹੀਦੀ ਹੈ, ਤਾਂ ਇੱਕ ਕਾਫੀ ਬੜਾ ਗਰੁੱਪ ਅੰਦਰੂਨੀ ਫਿਰ ਇੱਕ ਇਸ ਲੈਵਲ ਦੀ ਗੱਲ ਕਰਨ ਵਾਲਾ ਕੀ ਹੋ ਜਾਊਗਾ ਪਾਰਟੀ ਦੇ ਅੰਦਰ। ਉਦੋਂ ਬਾਅਦ ਉਦੋਂ ਬਾਅਦ ਪਾਰਟੀ 'ਚ ਕੁਝ ਸਟਰਕਚਰਲ ਚੇਂਜਸ ਆਉਣਗੀਆਂ, ਢਾਂਚਾਗਤ ਤਬਦੀਲੀਆਂ, ਜਿਨ੍ਹਾਂ ਨੂੰ ਗੱਲ ਇਹ ਕਹੀ ਜਾਂਦੀ ਹੁੰਦੀ ਹੈ ਕਿ ਨਹੀਂ ਉਹਦਾ ਮਿਜਾਜ ਬਦਲੂਗਾ, ਉਹ 'ਚ ਪਾਰਲੀਮਾਨੀ ਬੋਰਡ ਦਾ ਬਣਨਾ, ਉਹਦੇ 'ਚ ਪੀਏਸੀ ਦੀ ਕੁਆਲਿਟੀ ਬਰਕਰਾਰ ਰੱਖਣਾ, ਉਹਦੇ ਸਾਰੇ ਮੁੱਦੇ ਪਹਿਲਾਂ ਉਹਨਾਂ ਕਮੇਟੀਆਂ ਦੇ ਵਿੱਚ ਵਿਚਾਰ ਕੇ ਉਦੋਂ ਬਾਅਦ ਪ੍ਰਧਾਨ ਜੀ ਦੇ ਰਾਹੀਂ ਕੋਈ ਫੈਸਲਾ ਕਰਨਾ, ਕਿ ਉਹ ਚੇਂਜਸ ਜਿਹੜੀਆਂ ਕਿ ਇੱਕ ਲੈਵਲ ਦੇ ਝੁੰਦਾ ਕਮੇਟੀ ਦੀਆਂ ਚੇਂਜਸ ਸੀ, ਜਿਨ੍ਹਾਂ ਨੂੰ ਉਹਨਾਂ ਦੀ ਕੋਰ ਕਮੇਟੀ ਨੇ ਮੰਨਿਆ, ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਸੀ ਸਟੈਪ ਬਾਏ ਸਟੈਪ ਲਾਗੂ ਕਰਾਂਗੇ, ਜਾਂ ਟੂ ਟਰਮਸ ਤੋਂ ਬਾਅਦ ਪ੍ਰਧਾਨਗੀ ਵੀ ਨਾ ਰੱਖਣਾ, ਟੂ ਟਰਮਸ ਤੋਂ ਬਾਅਦ ਪ੍ਰਧਾਨਗੀ ਕਿਸੇ ਨਵੇਂ ਬੰਦੇ ਕੋਲ ਚਲੇ ਜਾਣਾ, ਇਹ ਸਾਰੀਆਂ ਜਿਹੜੀਆਂ ਚੇਂਜਸ ਨੇ ਇਹ ਗੱਲ ਮਜ਼ਬੂਤੀ ਨਾਲ ਇੰਟਰਨਲ ਡੈਮੋਕ੍ਰੇਸੀ ਦੀ ਉੱਠਣ ਦੇ ਚਾਂਸ ਬਣ ਜਾਣਗੇ ਜੇਕਰ ਹਾਲਾਤ ਇਹ ਰਹੇ। ਹਾਂ, ਜੇ ਅਕਾਲੀ ਦਲ ਬੈਟਰ ਪਰਫਾਰਮ ਕਰ ਗਿਆ ਤਾਂ ਇਹ ਚੀਜ਼ਾਂ ਫਿਰ ਵੀ ਦਬ ਜਾਣਗੀਆਂ, ਚਾਹੇ ਕਿਸੇ ਨੂੰ ਟਿਕਟ ਮਿਲੀ ਨਹੀਂ ਮਿਲੀ, ਫਿਰ ਇੱਕ ਔਰਾ ਡਿਵੈਲਪ ਹੋ ਜਾਂਦਾ ਕਿਉਂਕਿ ਉਹ ਗੱਲ ਪ੍ਰਧਾਨ ਦੇ ਖਾਤੇ ਦੇ ਵਿੱਚ ਜਾਂਦੀ ਹੁੰਦੀ ਹੈ। ਇਸ ਲਈ ਅੱਜ ਦਾ ਜਿਹੜਾ ਇਹ ਸਲੋਕ ਮੈਨੂੰ ਲੱਗਦਾ ਕਿ ਢੀਂਡਸਾ ਗਰੁੱਪ ਅਜੇ ਹੀ ਕੋਈ ਬਹੁਤ ਵੱਡਾ ਬਾਗੀਆਂ ਨਾਲ ਸਟੈਂਡ ਲੈਣ ਦੀ ਬਜਾਏ ਕਿਸੇ ਉਸ ਕੂਟਨੀਤਿਕ ਤਰੀਕੇ ਦੇ ਨਾਲ ਅਕਾਲੀ ਦਲ ਦੇ ਪ੍ਰਧਾਨ ਦੀ ਹੈਸੀਅਤ ਉੱਥੇ ਜ਼ਰੂਰ ਲਿਆਉਣ ਦੀ ਕੋਸ਼ਿਸ਼ ਕਰਨਗੇ ਕਿ ਇਹਨਾਂ ਦੀ ਅਹਿਮੀਅਤ ਉਹਨਾਂ ਨੂੰ ਮਤਲਬ ਦਾ ਅਹਿਸਾਸ ਹੋਵੇ ਤੇ ਪਾਰਟੀ ਦੇ ਅੰਦਰ ਉਹ ਗੱਲ ਜਿਹੜੀ ਇਹ ਕਹਿਣਾ ਚਾਹੁੰਦੇ ਸੀਗੇ ਸਾਰੇ ਰਲ ਕੇ ਪਹਿਲਾਂ, ਉਹਦੀ ਮਜ਼ਬੂਤੀ ਦਾ ਕੋਈ ਰਾਹ ਬਣ ਸਕੇ। ਇਹ ਗੱਲ ਹੀ ਸਟ੍ਰੈਟਜੀਕਲ ਅਪਰੋਚ ਦੇ ਤੌਰ ਦੇ ਉੱਤੇ ਲੱਗਦੀ ਹੈ।
ਹਮੀਰ ਸਿੰਘ ਜੀ, ਤੁਹਾਨੂੰ ਸੁਣਦਿਆਂ ਜਿਹੜਾ ਸਵਾਲ ਮੇਰੇ ਮਨ 'ਚ ਉੱਠਿਆ ਤੇ ਮੈਨੂੰ ਲੱਗਦਾ ਕਿ ਮੋਰ ਦੈਨ ਪੰਜਾਹ ਪਰਸੈਂਟ ਸਰੋਤਿਆਂ ਦੇ ਬ੍ਰੇਨ 'ਚ ਵੀ ਉੱਠਿਆ ਹੋਊਗਾ, ਮੈਂ ਕਰ ਲੈਣਾ ਤੁਹਾਡੇ ਤੋਂ। ਬੈਟਰ ਪਰਫਾਰਮੈਂਸ ਕਿਹਨੂੰ ਮੰਨਦੇ ਹੋ? ਪਹਿਲੇ ਨੰਬਰ ਤੇ ਤੇ ਅਕਾਲੀ ਦਲ ਆਉਣੋਂ ਰਿਹਾ, ਦੂਜੇ, ਤੀਜੇ, ਚੌਥੇ ਕਿਹਨੂੰ ਬੈਟਰ ਪਰਫਾਰਮੈਂਸ ਮੰਨਦੇ ਹੋ ਤੇ ਕਿਹਦੇ ਤੋਂ ਬਾਅਦ ਸਥਿਤੀ ਬੜੀ ਗੁੰਝਲਦਾਰ ਹੋਣ ਵਾਲੀ ਹੈ ਤੇ ਚੁਣੌਤੀਪੂਰਨ ਹੋਣ ਵਾਲੀ ਹੈ ਇਸ ਲੀਡਰਸ਼ਿਪ ਲਈ?
ਇੱਕ ਤਾਂ ਇਹ ਹੈ ਵੀ ਕੀ ਅਕਾਲੀ ਦਲ ਇੱਕ, ਦੋ, ਤਿੰਨ, ਚਾਰ ਸੀਟਾਂ ਕੱਢਦਾ ਕੁਛ ਕਿਤੋਂ ਵੀ।
ਹੂੰ
ਦੂਸਰਾ ਜਿਹੜੀ ਪਰਸੈਂਟੇਜ ਆਫ ਵੋਟ ਹੈ ਦੋ ਹਜ਼ਾਰ ਬਾਈ ਦੀ ਉਹਨਾਂ ਦੀ, ਉਹਦੇ 'ਚ ਕੋਈ ਇੰਪਰੂਵਮੈਂਟ ਹੁੰਦੀ ਹੈ ਜਾਂ ਉਹਦੇ 'ਚ ਡਿਕਲਾਈਨ ਹੁੰਦਾ? ਇਹ ਦੋਨੋਂ ਪੈਮਾਨੇ ਹੁੰਦੇ ਨੇ ਪਾਰਟੀ ਦੇ। ਜਿਹੜਾ ਜਿਹੜੀ ਚੀਜ਼ 'ਚ ਵੱਧ ਹੋ ਜੇ, ਉਧਰਲਾ ਮੰਨ ਲਿਆ ਜਾਂਦਾ ਹੁੰਦਾ ਵੀ ਜੀ ਦੇਖੋ ਜੀ ਦੇਖੋ ਆਹ ਤਾਂ ਹੋ ਹੀ ਗਿਆ ਆਪਣਾ ਕੰਪੈਰੀਟਿਵਲੀ ਪਹਿਲਾਂ ਨਾਲੋਂ। ਦੋ ਹਜ਼ਾਰ ਉੱਨੀ 'ਚ ਦੋ ਸੀਟਾਂ ਲਈਆਂ ਅਕਾਲੀ ਦਲ ਨੇ ਪਾਰਲੀਮੈਂਟ 'ਚ। ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲਾਂ ਮਤਲਬ ਉਹ ਮੇਨ ਆਪੋਜੀਸ਼ਨ ਤੋਂ ਪਿੱਛੇ ਰਹੀ, ਫਿਰ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਚ ਆ ਕੇ ਕੇਵਲ ਤਿੰਨ ਐਮਐਲਏ ਰਹਿ ਗਏ, ਵੋਟ ਅਠਾਰਾਂ ਪਰਸੈਂਟ ਤੱਕ ਖਿਸਕ ਗਈ। ਹੁਣ ਅੱਗੇ ਐਸ ਚ ਪਰਫਾਰਮੈਂਸ ਦਾ ਆਧਾਰ ਵੋਟ ਪਰਸੈਂਟੇਜ ਨੂੰ ਵੀ ਮੰਨਿਆ ਜਾ ਸਕਦਾ ਤੇ ਕੁਝ ਸੀਟਾਂ ਦੇ ਤੇ ਵਿਨਿੰਗ ਪੋਜੀਸ਼ਨ ਨੂੰ ਵੀ ਦੇਖਿਆ ਜਾ ਸਕਦਾ। ਜੇ ਦੋਨਾਂ ਚੋਂ ਕੋਈ ਇੰਪਰੂਵਮੈਂਟ ਨਹੀਂ ਦਿਖਾਈ ਦਿੰਦੀ ਤਾਂ ਤਾਂ ਫਿਰ ਆਟੋਮੈਟਿਕਲੀ ਇੱਕ ਗੱਲ ਅੱਗੇ ਉਹ ਹੋਏਗੀ, ਉਹ ਗੱਲ ਜਿਹੜੀ ਅੰਦਰੂਨੀ ਜਿਹਨੂੰ ਆਪਾਂ ਚਾਹੇ ਉਹਨੂੰ ਬਗਾਵਤ ਦਾ ਨਾਂ ਦਿਓ ਜਾਂ ਸੁਧਾਰ ਦਾ ਨਾਂ ਦਿਓ ਜਾਂ ਏਜੰਡੇ ਦਾ ਨਾਂ, ਜੋ ਵੀ ਹੈ, ਉਹ ਚੀਜ਼ਾਂ ਦੇ ਲਈ ਜ਼ਿਆਦਾ ਬਿਹਤਰ ਏਜੰਡਾ ਲੱਗੂ।
ਸਰ ਜਗਤਾਰ ਸਿੰਘ ਜੀ, ਤੁਸੀਂ ਚੋਣ ਸਰਵੇਖਣਾਂ ਨੂੰ ਤੇ ਮੰਨਦੇ ਨਹੀਂ, ਤੁਸੀਂ ਲੀਕ ਮਾਰ ਦਿੰਦੇ ਹੁੰਦੇ ਹੋ, ਫਿਰ ਫਾਇਦਾ ਨਹੀਂ ਕੋਈ ਕਰਨ ਦਾ।
ਨਹੀਂ, ਮੈਂ ਮੈਂ ਸਿੱਧੀ ਮਾਰ, ਤੁਸੀਂ ਤੁਸੀਂ ਮੈਨੂੰ ਕਹੋ ਵੀ ਕਿਹੜੀ ਕੰਪਨੀ ਦਾ ਚਾਹੀਦਾ, ਮੈਂ ਤੁਹਾਨੂੰ ਲਿਆ ਦਿੰਦਾ।
ਪਰ ਮੈਂ ਮਤਲਬ ਮੈਂ ਆਪਣੇ ਤੌਰ ਤੇ ਆਪਣੇ ਆਪ ਲਈ ਸਵਾਲ ਕਰ ਲੈਣਾ, ਤੁਸੀਂ ਉਹਦਾ ਆਪਣੇ ਹਿੱਸੇ ਦਾ ਜਵਾਬ ਦੇ ਦਿਓ ਵੀ ਜੇਕਰ ਸਥਿਤੀ ਨੂੰ ਦੇਖੀਏ ਤਾਂ ਅਕਾਲੀ ਦਲ ਨੂੰ ਬਿਹਤਰ ਸਥਿਤੀ 'ਚ ਨਹੀਂ ਮੰਨ ਰਹੇ ਸਰਵੇਖਣ, ਤੇ ਆਪਾਂ ਨਹੀਂ ਕਹਿੰਦੇ ਕਿ ਉਹਨਾਂ ਨੂੰ ਸੀਟ ਨਹੀਂ ਕੋਈ ਆ ਰਹੀ, ਜਿੱਦਾਂ ਏਬੀਪੀ ਸੀ ਵੋਟਰ ਨੇ ਕਿਹਾ ਸੀ, ਆਪਾਂ ਮੰਨ ਕੇ ਚੱਲਦੇ ਹਾਂ ਕਿ ਉਹਨਾਂ ਨੂੰ ਸੀਟਾਂ ਆ ਰਹੀਆਂ। ਪਰ ਹੁਣ ਸਵਾਲ ਇਹ ਹੈ ਕਿ ਬੀਜੇਪੀ ਜਿੱਦਾਂ ਧੜਾ ਧੜ ਲੋਕਾਂ ਨੂੰ ਸ਼ਾਮਲ ਕਰ ਰਹੀ ਹੈ, ਜੇਕਰ ਪਹਿਲੇ ਦੂਜੇ ਦੇ ਉੱਤੇ ਸਰਵੇਖਣਾਂ ਦੇ ਨਜ਼ਰੀਏ ਨਾਲ ਕਾਂਗਰਸ ਆਮ ਆਦਮੀ ਪਾਰਟੀ ਜਾਂ ਆਮ ਆਦਮੀ ਪਾਰਟੀ ਕਾਂਗਰਸ ਹੈ, ਤਾਂ ਫਿਰ ਤੀਜੇ ਚੌਥੇ ਦੀ ਲੜਾਈ ਹੈਗੀ ਇਹਨਾਂ ਦੀ। ਜੇ ਫਿਲਹਾਲ ਅੱਜ ਚ ਬੈਠ ਕੇ ਦੇਖੀਏ, ਇੱਕ ਮਹੀਨਾ ਪਾਰ ਕੀ ਹੋਣ ਵਾਲਾ ਮੈਨੂੰ ਪਤਾ ਨਹੀਂ, ਲੇਕਿਨ ਜੇ ਉਸ ਸਥਿਤੀ ਦੇ ਵਿੱਚ ਬੀਜੇਪੀ ਇਹਨਾਂ ਨਾਲੋਂ ਬਿਹਤਰ ਕਰ ਜਾਂਦੀ ਹੈ ਤੇ ਜਾਂ ਜੇ ਇਹ ਬੀਜੇਪੀ ਨਾਲੋਂ ਬਿਹਤਰ ਵੀ ਕਰ ਜਾਂਦੇ ਨੇ ਵਾਈਸ ਵਰਸਾ, ਕਿਉਂਕਿ ਇਹ ਤਾਂ ਮੇਨ ਪਾਰਟੀ ਹੈ ਨਾ, ਮੇਨ ਸਟ੍ਰੀਮ ਦੀ ਮੇਨ ਪਾਰਟੀ ਹੈ, ਖਿੱਤੇ ਦੀ ਪਾਰਟੀ ਹੈ, ਤਾਂ ਫਿਰ ਸੁਖਬੀਰ ਸਿੰਘ ਬਾਦਲ ਲਈ ਜੇ ਮੰਨ ਲਓ ਬੀਜੇਪੀ ਉਲਟ ਫੇਰ ਕੁਝ ਕਰ ਜਾਂਦੀ ਹੈ, ਵੋਟ ਪ੍ਰਤੀਸ਼ਤਤਾ ਤੇ ਇੰਨੀ ਸੰਭਵ ਨਹੀਂ, ਪਰ ਜੇ ਕਰ ਜਾਂਦੀ ਹੈ ਤਾਂ ਤਾਂ ਫਿਰ ਇਹ ਲੀਡਰਸ਼ਿਪ ਨੂੰ ਚੁਣੌਤੀ ਕਿੱਦਾਂ ਇਹਨੂੰ ਹੈਂਡਲ ਕੀਤਾ ਜਾਊਗਾ?
ਮੈਂ ਬੜੇ ਸਿੰਪਲ ਜਿਹਾ ਇਹਦਾ ਤੁਹਾਨੂੰ ਜਵਾਬ ਦਿੰਦਾ। ਤੁਸੀਂ ਜਲੰਧਰ ਲੋਕ ਸਭਾ ਬਾਈ ਇਲੈਕਸ਼ਨ ਤੇ ਸੰਗਰੂਰ ਲੋਕ ਸਭਾ ਬਾਈ ਇਲੈਕਸ਼ਨ, ਇਹਨਾਂ ਦਾ ਰਿਜ਼ਲਟ ਦੇਖ ਲਓ।
ਹੂੰ ਜੀ।
ਇਹਦੇ ਵਿੱਚ ਅਕਾਲੀ ਦਲ ਦੀ ਕੀ ਪੋਜੀਸ਼ਨ ਸੀ? ਜਿਹੜੀ ਤੁਸੀਂ ਤੀਜੇ ਜਾਂ ਚੌਥੇ ਜਾਂ ਦੂਜੇ ਨੰਬਰ ਦੀ ਲੜਾਈ ਦੀ ਗੱਲ ਕਰਦੇ ਹੋ, ਮੈਂ ਉਸ ਕੰਟੈਕਸਟ ਦੇ ਵਿੱਚ ਗੱਲ ਕਰ ਰਿਹਾ। ਇਹ ਜਿਹੜੀ ਇਹਨਾਂ ਦੇ ਦੋ ਬਾਈ ਇਲੈਕਸ਼ਨ ਦੇ ਵਿੱਚ ਪੋਜੀਸ਼ਨ ਸੀਗੀ, ਕਿ ਉਹਦੇ ਵਿੱਚ ਤੁਹਾਨੂੰ ਲੱਗਦਾ ਕੋਈ ਇੰਪਰੂਵਮੈਂਟ ਹੋਈ ਹੈ ਇਹਨਾਂ ਦਿਨਾਂ ਦੇ ਵਿੱਚ? ਜੇ ਹੋਈ ਹੈ ਤਾਂ ਉਹਦਾ ਪੈਮਾਨਾ ਕੀ ਹੈ?
ਹੂੰ
ਕਿਉਂਕਿ ਪਿਛਲੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਸੀਟਾਂ ਰਹਿ ਗਈਆਂ ਸੀ ਤਿੰਨ, ਰਹਿ ਗਈਆਂ ਤਿੰਨ, ਇਸ ਵੇਲੇ ਤਿੰਨ ਐਮਐਲਏ ਆ ਪਾਰਟੀ ਦੇ, ਤੇ ਦੋਵੇਂ ਬਾਈ ਇਲੈਕਸ਼ਨ ਦੇ ਵਿੱਚ ਵੋਟ ਗਿਣਤੀ ਦੀ ਪਈ ਹੈ, ਜਦ ਕਿ ਸੰਗਰੂਰ ਦੇ ਵਿੱਚ ਇਹਨਾਂ ਨੇ ਬੀਬੀ ਕਮਲਦੀਪ ਕੌਰ ਖੜੀ ਕੀਤੀ ਸੀ, ਭਾਈ ਰਾਜੋਆਣਾ ਦੀ ਭੈਣ, ਇਸ਼ੂ ਵੀ ਬੰਦੀ ਸਿੰਘਾਂ ਦਾ ਬਣਾਇਆ ਸੀਗਾ, ਫਿਰ ਵੀ ਵੋਟਾਂ ਨਹੀਂ ਪਈਆਂ। ਜਲੰਧਰ ਵੀ ਵੋਟਾਂ ਨਹੀਂ ਪਈਆਂ। ਸੋ ਮੈਂ ਮੋਟੀ ਜਿਹੀ ਗੱਲ ਕੀਤੀ ਹੈ, ਮੈਂ ਤੀਜੀ ਜਾਂ ਚੌਥੀ ਪੋਜੀਸ਼ਨ ਦੇ ਵਿੱਚ ਨਹੀਂ ਪੈਂਦਾ। ਮੇਰਾ ਸਵਾਲ ਹੈ ਸਿੰਪਲ ਜਿਹਾ ਕਿ ਵੀ ਕੀ ਉਸ ਪੋਜੀਸ਼ਨ ਦੇ ਦੇ ਵਿੱਚ ਇਹਨਾਂ ਦੀ ਕੋਈ ਇੰਪਰੂਵਮੈਂਟ ਹੋਈ ਹੈ? ਆ ਜਿਹੜੀਆਂ ਯਾਤਰਾਵਾਂ ਦੇ ਵਿੱਚ ਤੁਹਾਨੂੰ ਭੀੜ ਨਜ਼ਰ ਆਉਂਦੀ ਹੈ, ਇਹ ਭੀੜ ਤਾਂ ਜਿਹੜੀ ਵੀਹ ਸੌ ਬਾਈ ਦੀ ਇਲੈਕਸ਼ਨ ਸੀ ਨਾ, ਉਹਦੇ ਵਿੱਚ ਵੀ ਇਹਨਾਂ ਦੇ ਨਜ਼ਰ ਆਉਂਦੀ ਸੀ, ਇੰਨੀ ਹੀ ਨਜ਼ਰ ਆਉਂਦੀ ਸੀ। ਸੋ ਪੰਜਾਬ ਵਿੱਚ ਭੀੜ ਦਾ ਪੈਮਾਨਾ ਨਹੀਂ।
ਠੀਕ ਹੈ।
ਮੈਂ ਮੇਰਾ ਪੈਮਾਨਾ ਦੋ ਬਾਈ ਇਲੈਕਸ਼ਨ ਇਹਨਾਂ ਦੀਆਂ, ਤੇ ਉਸ ਤੋਂ ਬਾਅਦ ਇਹਨਾਂ ਦੀ ਕੀ ਇੰਪਰੂਵਮੈਂਟ ਹੈ, ਇਹ ਗੱਲ ਦੇਖਣ ਵਾਲੀ ਹੈ। ਢੀਂਡਸਾ ਹੋਰਾਂ ਦੇ ਆਉਣ ਦੇ ਨਾਲ ਕਿੰਨਾ ਫਰਕ ਪੈਂਦਾ, ਮੈਂ ਨਾਲ ਇਹ ਵੀ ਕਲੀਅਰ ਕਰ ਦਿਆਂ। ਢੀਂਡਸਾ ਜੀ ਨੇ ਅੱਜ ਕਿਹਾ ਸੀਗਾ ਕਿ ਮੇਰਾ ਵਿਸ਼ਵਾਸ ਟੁੱਟਿਆ। ਜਦੋਂ ਆਪਾਂ ਗੱਲ ਕਰਦੇ ਹੁੰਦੇ ਆ ਵੀ ਕੀ ਫਰਕ ਪੈਂਦਾ, ਤੇ ਸਿਚੁਏਸ਼ਨ ਕਿਤੇ ਕੰਪੇਅਰ ਕੀਤੀ ਜਾਂਦੀ ਹੈ। ਇੱਕ, ਢੀਂਡਸਾ ਜੀ ਲਾਸਟ ਕਿਹੜੀ ਇਲੈਕਸ਼ਨ ਜਿੱਤੇ ਸੀ ਆਪਣੇ ਹਲਕੇ ਦੇ ਵਿੱਚ? ਦੂਜਾ, ਲਾਸਟ ਵੱਡੀ ਸਪਲਿਟ ਉੱਨੀ ਸੌ ਅਠਾਨਵੇਂ ਨੜਿਨਵੇਂ ਚ ਆਈ ਸੀ, ਗੁਰਚਰਨ ਸਿੰਘ ਟੌਹੜਾ, ਉਹਨਾਂ ਨਾਲ ਗਿਆਰਾਂ ਐਮਐਲਏ ਸੀਗੇ ਵੀ ਆਪਣੇ ਜਿਹੜੇ ਸੀਗੀ ਦੋ ਹਜ਼ਾਰ ਦੋ ਦੇ ਇਲੈਕਸ਼ਨ ਉਹਨਾਂ ਨੇ ਹਰਵਾਤੀ ਸੀ ਸ਼੍ਰੋਮਣੀ ਅਕਾਲੀ ਦਲ ਨੂੰ। ਉਸ ਤੋਂ ਬਾਅਦ ਮੁੜ ਕੇ ਰਾਜੀਨਾਮਾ ਹੋਇਆ ਸੀਗਾ, ਉਹਨਾਂ ਦਾ ਮਾਸ ਬੇਸ ਸੀਗਾ। ਸਰਦੂਲਗੜ੍ਹ ਬਾਰੇ ਤੇ ਢੀਂਡਸਾ ਜੀ ਬਾਰੇ, ਮਤਲਬ ਬਲਵਿੰਦਰ ਭੁੰਦੜ ਬਾਰੇ ਤੇ ਢੀਂਡਸਾ ਜੀ ਬਾਰੇ ਤੁਸੀਂ ਉੱਥੇ ਇਲਾਕੇ 'ਚ ਗੱਲ ਕਰਕੇ ਦੇਖੋ, ਲੋਕ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਹਰਾ ਕੇ ਭੇਜਦੇ ਹਾਂ ਤੇ ਬਾਦਲ ਸਾਹਿਬ ਇਹਨਾਂ ਨੂੰ ਰਾਜ ਸਭਾ 'ਚ ਭੇਜ ਦਿੰਦੇ ਆ। ਇਹ ਮੈਂ ਨੈਰੇਟਿਵ ਆਪ ਸੁਣਿਆ। ਸੋ ਉਹ ਹੁੰਦਾ ਇੱਕ ਮਾਸ ਬੇਸ ਦੀ ਗੱਲ। ਸੋ ਉਸ ਕੰਟੈਕਸਟ ਦੇ ਵਿੱਚ ਇਹਨਾਂ ਦਾ ਆਉਣਾ ਜਾਂ ਨਾ ਆਉਣਾ ਕਿੰਨਾ ਕੁ ਇਫੈਕਟਿਵ ਹੈ ਪਾਰਟੀ ਵਾਸਤੇ, ਉਹ ਵੀ ਅੰਦਾਜ਼ਾ ਲਾਉਣਾ ਚਾਹੀਦਾ ਹੈਗਾ ਸਾਰੀ ਗੱਲ ਤੇ ਆ ਕੇ।
ਜੀ।
ਸੋ ਮੈਂ ਮੋਟੀ ਜਿਹੀ ਤੁਹਾਨੂੰ ਗੱਲ ਕਰਤੀ ਕਿ ਜੇ ਅਕਾਲੀ ਦਲ ਦੀ ਪੋਜੀਸ਼ਨ ਦੇਖਣੀ ਹੈ ਤਾਂ ਸਿਰਫ ਇਹ ਦੇਖੋ ਵੀ ਪਿਛਲੇ ਇੱਕ ਸਾਲ ਦੇ ਵਿੱਚ ਇਹਨਾਂ ਦੀ ਸਿਚੁਏਸ਼ਨ ਦੇ ਵਿੱਚ ਇੰਪਰੂਵਮੈਂਟ ਕਿੰਨੀ ਹੋਈ ਹੈ, ਉੱਥੋਂ ਤੁਹਾਨੂੰ ਅੰਦਾਜ਼ਾ ਹੋ ਜਾਏਗਾ। ਇੱਕ ਅੰਦਾਜ਼ਾ ਹੋਰ ਲਾ ਦਿੰਦਾ।
ਜੀ।
ਸਿਚੁਏਸ਼ਨ ਇਹ ਹੈ ਕਿ ਹੋਮ ਮਿਨਿਸਟਰ ਨੇ ਇਹਨਾਂ ਨੂੰ ਟਾਈਮ ਹੀ ਨਹੀਂ ਦਿੱਤਾ ਬੰਦੀ ਸਿੰਘਾਂ ਦੇ ਮਾਮਲੇ 'ਤੇ। ਇੱਕ ਇੰਡੀਕੇਸ਼ਨ ਪਾਰਟੀ ਦੀ ਪੋਜੀਸ਼ਨ ਇਹ ਵੀ ਹੈ, ਜੇ ਪਾਰਟੀ ਦਮ ਹੁੰਦਾ ਤੇ ਕੀ ਹੋਮ ਮਿਨਿਸਟਰ ਟਾਈਮ ਵੀ ਨਾ ਦੇਵੇ? ਜਿਸ ਪਾਰਟੀ ਨਾਲ ਪੱਚੀ ਸਾਲ ਤੁਹਾਡੀ ਅਲਾਇੰਸ ਰਹੀ ਹੋਵੇ, ਉਸ ਪਾਰਟੀ ਦੀ ਐਸਜੀਪੀਸੀ ਤੁਹਾਡੇ ਕੋਲ ਟਾਈਮ ਮੰਗ ਰਹੀ ਹੋਵੇ, ਤੁਸੀਂ ਟਾਈਮ ਵੀ ਨਹੀਂ ਦੇ ਰਹੇ।
ਜੀ।
ਸੋ ਇਹ ਪਾਰਟੀ ਦੀ ਸਟਰੈਂਥ ਦਾ ਮਸਲਾ ਹੈ। ਅਸੀਂ ਪਾਰਟੀ ਦੀ ਸਟਰੈਂਥ ਵੀ ਦੇਖੀ ਹੈ, ਵੀਕਨੈਸ ਵੀ ਦੇਖੀ ਹੈ। ਇਸ ਵੇਲੇ ਪਾਰਟੀ ਸਭ ਤੋਂ ਕਮਜ਼ੋਰ ਹੈਗੀ ਹੈ। ਸੋ ਲੜਾਈ ਕਿਹੜੇ ਨੰਬਰ ਦੀ ਹੈ, ਤੁਸੀਂ ਅੰਦਾਜ਼ਾ ਆਪ ਹੀ ਲਾ ਸਕਦੇ ਹੋ।
ਬਿਲਕੁਲ ਠੀਕ ਹੈ। ਪਾਰਟੀ 'ਚ ਸਫਬੰਦੀ ਹੋ ਰਹੀ ਹੈ, ਲੋਕ ਜਿਸ ਤਰੀਕੇ ਦੇ ਹਾਲਾਤ ਬਣੇ ਉਹਦੇ ਵਿੱਚ ਕੁਦਰਤੀ ਤੌਰ ਤੇ ਢੀਂਡਸਾ ਸਾਹਿਬ ਦੇ ਨਾਲ ਕੁਝ ਜੁੜੇ ਨੇ, ਤੇ ਦੂਜੀ ਕਤਾਰ ਦੇ ਆਗੂਆਂ 'ਚ ਇਸ ਤਰ੍ਹਾਂ ਦੀ ਆਪਸੀ ਬੌਂਡਿੰਗ ਇੱਕ ਵਾਰੀ ਫਿਰ ਦੇਖਣ ਨੂੰ ਮਿਲ ਰਹੀ। ਮੈਨੂੰ ਲੱਗਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੇ ਉਹਨਾਂ ਦੀ ਪਾਰਟੀ ਨੂੰ ਢੀਂਡਸਾ ਸਾਹਿਬ ਦੇ ਆਉਣ ਦਾ ਨੁਕਸਾਨ ਵੱਧ ਹੋਇਆ, ਫਾਇਦਾ ਘੱਟ ਹੋਇਆ। ਵੈਸੇ ਢੀਂਡਸਾ ਸਾਹਿਬ ਨੇ ਜਿਸ ਤਰੀਕੇ ਨਾਲ ਆਪਣੇ ਵਰਕਰਾਂ ਦੇ ਨਾਲ ਗੱਲ ਕੀਤੀ ਆ, ਵਰਕਰ ਜੇਕਰ ਇੱਕ ਵਾਰੀ ਕਿਸੇ ਹੋਰ ਪਾਰਟੀ ਨੂੰ ਸਪੋਰਟ ਕਰਨ ਚਲੇ ਜਾਣ ਤੇ ਜ਼ਰੂਰੀ ਨਹੀਂ ਹੁੰਦਾ ਕਿ ਉਹ ਮੁੜ ਆਉਣ। ਮਤਲਬ ਜੇ ਢੀਂਡਸਾ ਸਾਹਿਬ ਸੁਖਪਾਲ ਖਹਿਰਾ ਦੀ ਜਾਂ ਇਹਨਾਂ ਦੇ ਵਰਕਰ ਚੁੱਪ ਬਹਿਣ ਦੀ ਬਜਾਏ, ਕਿਉਂਕਿ ਪਿੰਡ ਦੇ ਵਿੱਚ ਧੜਿਆਂ ਨੂੰ ਚੁੱਪ ਕਰਕੇ ਸ਼ਾਂਤ ਰਹਿਣਾ ਸੰਭਵ ਹੀ ਨਹੀਂ ਹੁੰਦਾ, ਉਹਨਾਂ ਨੂੰ ਉੱਥੇ ਧੜਿਆਂ ਦੀ ਪਿੰਡ ਦੀ ਲੜਾਈ ਲੜਨੀ ਪੈਂਦੀ, ਉਹਨਾਂ ਕਿਸੇ ਪਾਸੇ ਜਾਣਾ। ਜਿਹੜੇ ਚਲੇ ਜਾਣ ਉਹਨਾਂ ਦੇ ਮੁੜਨ ਦੀਆਂ ਸੰਭਾਵਨਾਵਾਂ ਬੜੀਆਂ ਸਿਆਸਤ ਵਿੱਚ ਘੱਟ ਆ, ਕਿਉਂਕਿ ਮੌਕੇ ਬਹੁਤ ਨੇ। ਖੈਰ ਮੈਂ ਉਸ ਗੱਲ ਤੇ ਨਹੀਂ ਜਾਂਦਾ। ਤੁਸੀਂ ਇੱਕ ਗੱਲ ਕੀਤੀ ਹੈ ਕਿ ਇਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ। ਗੱਲ ਬਹੁਤ ਅੱਗੇ ਵਧੀ ਹੋਈ ਸੀਗੀ ਔਰ ਜਿਸ ਤਰ੍ਹਾਂ ਅਕਾਲੀ ਦਲ ਸਟੈਂਡ ਲੈ ਰਿਹਾ ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਸੀਂ ਇਹ ਆਪਣੇ ਮਤੇ, ਕੋਰ ਕਮੇਟੀ ਦੇ ਮਤੇ ਨਾਲ ਹੀ ਅੱਗੇ ਵਧਣਾ ਚਾਹੁੰਦੇ ਸੀਗੇ, ਗੱਲ ਇਸ ਤੋਂ ਥੋੜ੍ਹੀ ਜਿਹੀ ਪਾਰ ਦੀ ਪਈ ਆ। ਇਹਨਾਂ ਦੇ ਪੁਰਾਣੇ ਸਾਥੀ ਔਰ ਦਿੱਲੀ ਦੇ ਵਿੱਚ ਇੱਕ ਲੀਡਰ ਜਿਹੜੇ ਬਾਅਦ ਦੇ ਵਿੱਚ ਬੀਜੇਪੀ ਚਲੇ ਗਏ, ਉਹਨਾਂ ਦੇ ਰਾਹੀਂ ਵੀ ਗੱਲ ਚੱਲ ਰਹੀ ਸੀਗੀ ਔਰ ਇਹ ਗੱਲ ਕਾਫੀ ਨੇੜੇ ਪਹੁੰਚੀ ਹੋਈ ਸੀ। ਲੇਕਿਨ ਜਦੋਂ ਇਹਨਾਂ ਦੀ ਸਿੱਧਿਓਂ ਗੱਲ ਹੁੰਦੀ ਆ ਦੋ ਪੱਧਰਾਂ ਦੇ ਉੱਤੇ, ਹੋਮ ਮਿਨਿਸਟਰ ਨਾਲ ਤੇ ਪਾਰਟੀ ਪ੍ਰਧਾਨ ਜੇਪੀ ਨੱਡਾ ਨਾਲ, ਤੇ ਪਾਰਟੀ ਦੀ ਸਿਖਰਲੀ ਲੀਡਰਸ਼ਿਪ ਦੇ ਪੱਧਰ ਤੇ ਹੁੰਦੀ ਹੈ, ਤੇ ਉਹਨਾਂ ਨੇ ਸਿੱਧਾ ਛੇ ਸੀਟਾਂ ਦੀ ਮੰਗ ਰੱਖੀ, ਇਧਰੋਂ ਨਾ ਕਰਤੀ ਗਈ ਤੇ ਗੱਲ ਟੁੱਟ ਗਈ। ਤੇ ਅਗਲੇ ਦਿਨ ਸੁਨੀਲ ਜਾਖੜ ਆਣ ਕੇ ਪ੍ਰੈਸ ਦੇ ਰੂਬਰੂ ਹੋ ਗਏ। ਪ੍ਰੈਸ ਦੇ ਰੂਬਰੂ ਨਹੀਂ, ਉਹਨਾਂ ਨੇ ਵੀਡੀਓ ਜਾਰੀ ਕਰਤੀ।